ਚੱਲ ਕੋਈ ਨਹੀਂ।
ਜੇ ਜਾਂਦੇ ਫਿਰ ਘਰੇ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵਧੀਆ ਵਾਂ। ਸੋ ਹਾਜ਼ਰ ਹੋਇਆ ਤੁਹਾਡੇ ਲਈ ਇੱਕ ਨਵਾਂ ਵਲੋਗ ਲੈ ਕੇ। ਸੋ ਅੱਜ ਹੈਗਾ ਗੁਰਪੁਰਬ, ਗੁਰੂ ਨਾਨਕ ਦੇਵ ਜੀ ਬਾਬਾ ਜੀ ਦਾ ਜਨਮ ਦਿਨ ਹੈਗਾ ਤੇ ਤੁਹਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਆਪਣੇ ਬੰਨਣੇ ਆ, ਜਿਵੇਂ ਜਦੋਂ ਮੁੰਡਾ ਹੁੰਦਾ ਤੁਹਾਨੂੰ ਪਤਾ ਹੀ ਹੋਣਾ ਸਾਰਿਆਂ ਨੂੰ, ਕਈਆਂ ਦੇ ਰਿਵਾਜ ਹੋਣਾ, ਕਈਆਂ ਦਾ ਨਹੀਂ ਹੋਣਾ, ਜਿਹੜੇ ਗੇਟਾਂ ਤੇ ਸਿਹਰੇ ਬੰਨ੍ਹਦੇ ਹੁੰਦੇ ਆ, ਤੇ ਅੱਜ ਉਹ ਬੰਨਣੇ ਆਪਾਂ। ਤੇ ਹੁਣ ਜਿਹੜੇ ਕੰਮ ਕਰਦੇ ਹੁੰਦੇ ਘਰੇ ਉਹ ਬਣਾ ਕੇ ਲਿਆਉਂਦੀ ਹੁੰਦੀ ਆ ਤੇ ਉਹ ਲੈ ਕੇ ਆਊਗੀ ਤੇ ਫਿਰ ਆਪਾਂ ਬੰਨਾਂਗੇ ਸਾਰੇ ਆਪਣੇ ਗੇਟਾਂ ਮੂਹਰੇ, ਉਧਰ ਨਾਲ ਵਾਲੇ ਤਾਏ ਘਰੇ, ਜਿਹੜਾ ਬੈਕ ਸਾਈਡ ਤਾਏ ਇੱਕ ਘਰ ਆ ਉਹਨਾਂ ਦੇ ਘਰੇ ਵੀ ਮੇਨ ਗੇਟ ਤੇ। ਸਾ ਆਪਣੇ ਮੇਨ ਗੇਟ ਤੇ ਵੀ ਹੋਊਗਾ ਤੇ ਇਸ ਗੇਟ ਤੇ ਵੀ ਹੋਊਗਾ ਲੋਬੀ ਵਾਲੇ ਤੇ, ਤੇ ਇਧਰ ਤਾਏ ਕੇ ਮੇਨ ਗੇਟ ਤੇ ਹੋਊਗਾ ਤੇ ਉਧਰ ਵੀ ਮੇਨ ਗੇਟ ਤੇ ਹੋਊਗਾ। ਸੋ ਆਉਂਦੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ।
ਫਿਰ ਤੁਹਾਨੂੰ ਦਿਖਾਉਂਦੇ ਆ।
ਕਈਆਂ ਦੇ ਰਿਵਾਜ ਹੋਊਗਾ, ਕਈਆਂ ਦਾ ਨਹੀਂ ਹੋਊਗਾ। ਜਿਨ੍ਹਾਂ ਦਾ ਨਹੀਂਗਾ ਉਹ ਦੇਖਿਓ ਵੀ ਅਸੀਂ ਮਤਲਬ ਕਿੱਦਾਂ ਮੰਨਦੇ ਆ ਹਨਾ, ਕੀ ਹੁੰਦਾ ਉਹ ਸਿਸਟਮ ਉਹਦਾ, ਤੇ ਦੇਖਿਓ ਜ਼ਰੂਰ। ਜੀ ਅਸੀਂ ਸਮਾਨ ਕੱਢਣਾ ਤੇ ਮੰਮੀ ਸਾਡੀ ਗਰਮੋ ਗਰਮੀ ਹੋਈ ਫਿਰਦੀ ਹੈ।
ਐਸੇ ਵੀ ਰੱਖਾ ਹੈਗੇ।
ਮੰਮੀ ਸਾਡੀ ਗਰ- ਮੰਮੀ ਸਾਡੀ ਗਰਮੋ ਗਰਮੀ ਹੋਈ ਫਿਰਦੀ। ਅਸੀਂ ਉਹ ਬੰਨਣਾ ਵਾ, ਉਹਦੇ ਲਈ ਸਾਨੂੰ ਚਾਹੀਦੀਆਂ ਮੇਖਾਂ।
ਟੋਪੀ ਬਾਹਰ ਕੱਢ ਕੇ ਇਹ ਪੇਜ ਤੇ ਨਾ ਉਹ ਪਿਆ ਵਾ ਦੂਜਾ ਪਹਾੜੀ ਬੜਾ ਵਾ।
ਕੱਢ ਲਓ। ਕੀ ਇਹ ਚ ਮੇਖਾਂ ਕਿੱਥੇ ਆ? ਇਹ ਤਾਂ ਖਾਲੀ ਆ।
ਇਹ ਦੂਜਾ ਪਹਾੜੀ ਹੁੰਦਾ
ਆ ਆ ਏਡੀ ਏਡੀਆਂ ਏਡੀਆਂ
ਆ। ਇਹ ਉਹਨੂੰ ਬੰਨ ਜੂਗੀ ਰੱਸੀ ਨਾ ਵਿੱਚ ਤਾਂ ਲੰਮੀਆਂ ਜਿਹੀਆਂ ਹੈਗੀਆਂ ਫਿਰ ਕਹੋ ਵੇਖ ਲਾ ਕਿੰਨੀ ਹੈਗਾ
ਬਣ ਤਾਂ ਜਾਊਗੀ। ਠੀਕ ਹੈ, ਠੀਕ ਹੈ। ਗੱਡਿਆ ਤੇ ਜਾਊਗੀ ਸੁੱਖੀ ਮਿਲਾ ਸੁੱਖੀ
ਹੈ। ਹਿੱਲਦਾ ਤਾਂ ਨਹੀਂ?
ਬਹੁਤਾ।
ਠੀਕ ਆ ਠੀਕ ਆ।
ਹਾਂ,
ਇੱਕ ਗ- ਵਿਚਾਲੇ ਕੱਢ ਦੇਵੇ ਕਿ ਨਹੀਂ ਗੋਪੀ? ਹੈ ਠੀਕ ਆ, ਇਹਦੇ ਚੱਲ ਇਧਰ ਕੱਢ ਦੇ,
ਹਲਕੀ ਜਿਹੀ ਹਿਲਦੀ ਹੈ, ਕੋਈ ਦਿੱਕਤ ਨਹੀਂ।
ਫੇਰ ਡਿੱਗ ਜੂਗੀ। ਦੂਜੇ ਬੰਨੇ ਤੇ ਉਧਰ ਗੋਲ ਬਣੇ, ਗੋਲ ਬਣੇ ਮਾਰ, ਗੋਲ ਬਣੇ।
ਇੱਧਰ ਕੀ ਹੈ? ਇੱਦਾਂ
ਲੈ ਹਾਂ, ਏਦਾਂ ਏਦਾਂ। ਚੱਲ ਹੋ ਗਈ, ਹਲਾਈ ਨਾ ਨਾ।
ਨਹੀਂ ਤੈਨੂੰ ਆਵੇ ਵਿੰਗ ਨਾ ਪੈ ਜਾਏ।
ਚੱਲ ਕਿਤੇ ਨਹੀਂ ਆਇਆ ਥੱਲੇ।
ਲੈ ਦੇਖੀ ਇੱਧਰ, ਇੱਧਰ ਵਿਚਾਲੇ ਤਾਂ ਨਹੀਂ ਕੱਢਣੀ।
ਨਹੀਂ
ਲਿਆ ਇੱਥੇ ਇੱਥੇ ਕਰਨਾ
ਕੱਢ ਦੇ।
ਸਹੀ ਆ?
ਥੱਲੇ ਨਹੀਂ ਦੇ, ਥੋੜੀ ਥੋੜੀ ਤਾਂ ਕਰੋ।
ਹੂੰ
ਇੱਥੇ ਸਹੀ ਆ?
ਹਾਂ, ਬਸ ਬਰਾਬਰ ਜੇ ਹੋ ਜਾਊਗੀ। ਹਾਂ, ਵੀ ਬੰਦ ਹੋ ਕੋਈ ਨਹੀਂ।
ਤੂੰ ਬੰਨ ਵੀ।
ਹਾਂ, ਉਹ ਤਾਂ ਕੋਈ ਨਹੀਂ, ਨਹੀਂ ਬੰਦ ਹੋ।
ਪਰ ਵਾਵਾ ਹਨਾ ਕਿਤੇ ਥੱਲੇ ਆ ਜਾਣ।
ਹਾਂ, ਕੱਸ ਕੇ ਬੰਨ, ਕੱਸ ਕੇ ਇੱਕ ਬੰਨੇ।
ਕਿੰਨੇ ਕੁ
ਇੱਧਰ ਵੇਖ ਲਓ,
ਹਾਂ ਦੀਦੀ, ਸਹੀ ਹੈ।
ਆਜੂ ਸਹੀ।
ਹਾਂ, ਸਹੀ ਹੈ, ਹੈਗਾ।
ਇੱਧਰ ਏਦਾਂ ਢਿੱਲੀ ਬੰਨ ਦੇ
ਨਹੀਂ ਨਹੀਂ।
ਇਹ ਇੱਥੇ ਬੰਨਾ
ਨਹੀਂ, ਥੋੜੇ ਕੱਸ।
ਕੱਸ ਕੇ
ਹਾਂ, ਕੱਸ ਕੱਸ ਲਾ, ਕੋਈ ਨਹੀਂ। ਹਾਂ, ਬਸ, ਹਾਂ, ਸਹੀ ਹੈ।
ਸਹੀ ਆ।
ਚੰਗੀ ਤਰ੍ਹਾਂ, ਨਹੀਂ ਐ ਢਿੱਲੇ ਨਾ ਹੋ ਜਾਣ। ਗੰਢ ਦੇ ਦੇ, ਗੰਢ ਦੇ ਦੇ ਇੱਥੇ ਪਾ ਕੇ ਉਰਲੇ ਪਾਸੇ ਏਦਾਂ ਦੋ ਦੇ ਦੇ।
ਇਹਨੂੰ ਮੇਕ ਨੂੰ ਥੋੜਾ ਹੋਰ ਨਾ ਠੋਕ ਲਈਏ।
ਕਿਹੜੀ ਨੂੰ ਥੋੜੀ ਆ?
ਹਾਂ ਜੀ ਹਾਂ, ਉਹ ਢਿੱਲੀ ਹੈ ਥੋੜੀ।
ਚੱਲ ਹਾਂ, ਏਦਾਂ ਹੀ ਬਣੇਗਾ ਖਿੱਚ ਕੇ, ਹਨਾ?
ਮਿਰਚਾਂ ਕਿੱਥੇ ਬੰਨੀਆਂ ਥੱਲੇ?
ਹੈ ਹੈ
ਹੂੰ
ਐਨ ਕਰਦੇ ਮਿਰਚਾਂ, ਐਨ ਕਰਦੇ ਮਿਰਚਾਂ ਕੀ ਤਰੇ ਹਾਂ,
ਉਹ ਲੈ,
ਮਿਰਚਾਂ ਕਿਹੜੀਆਂ?
ਹਾਂ, ਆਹ ਰੇ ਤੁਹਾਡੇ ਹੱਥ ਕੋਲੇ ਹੈ ਨਾ ਮਿਰਚਾਂ, ਐਨ ਕਰਦੇ ਰੇ। ਹੋ ਜੂਗੀ ਕਿ ਨਹੀਂ? ਕੁੱਟ ਕੇ ਬੰਨਤਾ ਇਹਨਾਂ ਨੇ। ਹਾਂ ਹਾਂ ਹਾਂ, ਬਸ।
ਬਸ
ਹਾਂ, ਕੋਈ ਨੀ।
ਇੱਕ ਗਵਾਰਾ ਤਾਂ ਫੁੱਟ ਗਿਆ। ਕੱਸ ਗਿਆ,
ਥੋੜਾ ਹਵਾ ਜ਼ਿਆਦੀ ਹੈ ਨਾ।
ਹਾਂ
ਕੱਸ ਕੇ ਬੰਨ ਹੈ।
ਸਹੀ ਹੈ ਇੱਥੇ ਹੈ ਨਾ?
ਹਾਂ ਹਾਂ, ਸਹੀ ਹੈ।
ਹਾਂ
ਸਹੀ ਆ, ਦੇਖ
ਸਹੀ ਹੈ ਨਾ ਦੀਦੀ?
ਸਹੀ ਆ, ਉਹ ਤਾਂ ਹੈ ਤਾਂ ਢਿੱਲਾ ਹੀ ਆ।
ਲਾ।
ਨਹੀਂ ਨਹੀਂ, ਸਹੀ ਹੈ ਦੀਦੀ।
ਹਾਂ ਚੱਲ ਫਿਰ
ਹਾਂ ਹਾਂ,
ਇੱਥੇ ਬੰਦੇ ਆਂਦੇ ਹੁੰਦੇ ਵੈਸੇ ਤਾਂ।
ਗਵਾਰੇ ਟੁੱਟਣਗੇ ਨਾ।
ਉਹ ਤਾਂ ਟੁੱਟੂਗੀ ਦੀ।
ਹਵਾ ਹਵਾ ਥੋੜੀ ਜ਼ਿਆਦਾ ਹੀ ਹੈ ਨਾ ਤਾਂ
ਨਹੀਂ, ਉਹ ਵੀ ਧੁੱਪ ਕਰਕੇ ਹੋ ਹੀ ਜਾਣੀ।
ਢਿੱਲਾ ਨਹੀਂ ਹੋ ਗਿਆ? ਸਹੀ ਹੈ।
ਢਿੱਲਾ ਹੀ ਆਇਆ ਤਾਂ, ਹੈ ਤਾਂ ਢਿੱਲਾ ਹੀ ਆ।
ਹੈਂ, ਥੋੜਾ ਟਾਈਟ ਕਰਕੇ ਬਣਾ।
ਹੁਣ ਤੇਰੇ ਵਾਲਾਂ ਮੈਂ ਲੱਥ ਜਾਣਗੇ।
ਹੋਰ
ਵਾਲਾਂ ਨਾ ਖਿੱਚੀ ਉਧਰਲੀ ਮੇਖ ਪੱਟ ਕੇ ਰੱਖ ਲੈ।
ਨਹੀਂ ਪੱਟੀ ਜਾਂਦੀ ਇੰਨੀ ਜ਼ੋਰ ਦੀ ਨਹੀਂ।
ਕਿਤੇ ਡੰਡੀਆਂ ਹੱਥ ਚ ਆ ਜਾਣ ਮਿਰਚਾਂ ਦੀਆਂ।
ਡੰਡੀਆਂ ਤਾਂ ਉਹ ਟੁੱਟ ਗਿਆ ਮਿਰਚਾਂ ਦੀਆਂ।
ਕੋਈ ਨਹੀਂ, ਬਾਅਦ ਚ ਕਰ ਦੋਗੇ।
ਕੋਈ ਨਹੀਂ, ਇੱਕ ਵਾਰ ਬੰਨ ਦੇਣਾ, ਫੇਰ ਕਰਦੀ ਟਾਈਟ।
ਇੱਕਦਮ ਉਹ ਬਾਅਦ ਚ ਕਰੀ।
ਠੀਕ ਹੈ।
ਸਹੀ ਆ, ਸਹੀ ਆ।
ਹੂੰ
ਇੱਕ ਤਾਂ ਵੱਜ ਗਿਆ। ਉਹ ਤਾਂ ਲਗਬਾਰਾ ਵੇਖੀ ਤੇ ਲਾ।
ਦੇਖੋ
ਹਾਂ, ਇਦਾਂ ਆਊਗਾ। ਚੱਲ ਕੋਈ ਨਹੀਂ।
ਉਹ
ਹਾਂ।
ਵਿੱਚ ਆਊਗਾ ਯਾਰ ਥੋੜਾ ਜਿਹਾ, ਹਨਾ?
ਹਾਂ, ਤਾਂ ਹੀ ਦਿਨ ਕਿਹਾ ਇੱਕ ਵਿਚਾਲੇ ਵੇਖ ਕੱਢ ਦੋ, ਵਿੱਚ ਕੱਢੀ ਨਹੀਂ ਜਾਂਦੀ ਹੈ ਨਾ,
ਹਾਂ, ਕੱਢ ਦੋ। ਹਾਂ, ਕੱਢ ਦੋ ਕੱਢ ਦੋ ਕੱਢ ਦੋ।
ਲੜਦੀ ਹੈ ਜੀ। ਹਾਂ, ਉੱਪਰ ਉੱਪਰ ਰਹਿ ਜੂਗਾ
ਟੰਗਿਆ ਰਹਿੰਦਾ ਸੀ ਵਿੱਚ।
ਇੱਕ ਵਿਚਾਲੇ ਕੱਢ ਦੋ ਫਿਰ।
ਲੜ ਦਿੰਦੇ ਆ। ਲੈ, ਇਹ ਗੇਟ ਸਾਊਂਡ ਕਰਨ ਲੱਗ।
ਹਾਂ,
ਮੇਨ ਗੇਟ ਨੂੰ
ਨਹੀਂ, ਇਹਨੂੰ ਕਿਉਂ ਜਿਹੜਾ ਇਧਰਲੇ ਪਾਸੇ ਉਹਨਾਂ ਦੇ ਇਹਨੂੰ ਲੁਬੀ ਦਾ ਗੇਟ ਵੱਡਾ ਹੋ ਗਿਆ।
ਥੋੜਾ ਜਿਹਾ ਥੋੜਾ ਜਿਹਾ ਵੱਡਾ ਨਾਲ ਕਹਿੰਦੇ ਮੇਨ ਗੇਟ ਨੂੰ ਬੰਨਣਾ।
ਮੇਨ ਗੇਟ ਨੂੰ ਘਰੇ ਬਣਾ ਲਾਂਗੇ।
ਅੱਛਾ
ਮੇਨ ਗੇਟ ਨੂੰ ਫਿਰ ਸੁੱਧ ਨਹੀਂ ਆਉਂਦਾ, ਟਾਲੀ ਟੂਨੀ ਟੁੱਟ ਜਾਣਾ।
ਹਾਂ, ਉਹ
ਘਰੇ ਤਾਂ ਰਹਿ ਜੂਗਾ। ਚੱਲ
ਹਾਂ, ਵੱਡਾ ਹੀ ਹੈ ਦੀਦੀ।
ਵੱਡਾ ਹੀ ਆ।
ਉਹ ਤਾਂ ਚੱਲ ਉਦੋਂ ਉਸ ਹਿਸਾਬ ਨਾਲ ਦੇਖ ਲਾਂਗੇ, ਉਦੋਂ ਬੰਨਣ ਲੱਗੇ
ਮੋੜ ਦੋ ਵੀ, ਹਾਂ, ਮੋੜ।
ਹਾਂ ਹਾਂ,
ਬੰਨਣ ਲੱਗੇ ਦੇਖ ਲਾਂਗੇ ਉਹ ਤਾਂ।
ਹਾਂ, ਮੋੜ ਦੋ।
ਜੇ ਛੋਟਾ ਹੋ ਗਿਆ ਫਿਰ ਫਿਰ ਕੀ ਕਰਾਂਗੇ?
ਏਦਾਂ ਨਮਕ ਉਹਦੇ ਥੱਲੇ ਸਭ ਪਾਸੇ ਤਾਂ ਵੀ ਸੋਹਣਾ ਲੱਗਦਾ ਗੋਪੀ।
ਹਾਂ, ਕੀ ਦਿੱਕਤ ਆ, ਬੰਨਿਆ ਜਾਵੇ ਯਾਰ। ਉੱਥੋਂ ਹੀ ਕਰਕੇ ਕੈਂਚੀ ਨਾਲ ਵੱਢ ਲਾਂਗੇ ਯਾਰ, ਜਦੋਂ ਜਿੱਥੋਂ ਤੇ ਪੂਰਾ ਹੋਊਗਾ।
ਕੇ ਦੇ।
ਅਰੇ ਵੱਡਾ ਹੋਊਗਾ ਤਾਂ ਹਨਾ।
ਚਲ ਦੇਖ ਲਵਾਂਗੇ ਹਨਾ ਉਹਨਾਂ ਦੇ। ਹਾਂ।
ਹੂੰ
ਕੀ ਤਾਂ ਮੈਂ ਬੱਠਾ ਆਹ ਤਾਂ ਬੜਾ ਵੱਡਾ
ਹੁਣ ਹਰਮੀਤ ਕਿੱਥੇ ਜਾਣਾ?
ਜਾਣੇ ਪਊ।
ਮੇਖਾਂ ਫਿਰ
ਮੇਖਾਂ ਉਹਨਾਂ ਦੇ ਹੋਣਗੇ ਹੀ, ਹੁਣ ਆਪਾਂ ਲੈ ਕੇ ਜਾਵਾਂਗੇ ਸਾਰਾ ਕੁਝ। ਹੈਂ
ਲੈ ਵੀ ਸਾਡੇ ਤਾਂ ਬੰਨੇਗੇ। ਨਹੀਂ, ਸਾਡੇ ਤਾਂ ਬੰਨੇਗੇ, ਬਸ ਗੇਟ ਵਾਲਾ ਗੇਟ ਵਾਲਾ ਉਹਦੇ ਨਾਲ ਟੁੱਟੇ ਕਿ ਨਹੀਂ।
ਉੱਚਾ ਕੀਤਾ ਉਹਨਾਂ ਦੀ ਤਾਰ ਨਾਲ ਬੰਨਿਆ ਤੇ ਇੱਧਰ ਬੰਨਿਆ ਤੋਂ ਬਾਹਲਾ ਉੱਚਾ ਬਣ ਗਿਆ।
ਹਾਂ ਹਾਂ,
ਇੱਥੇ ਬਣਾਉਣਾ, ਇੱਥੇ
ਹਾਂ।
ਕਿੱਲ ਨਾ ਬੰਨ੍ਹੀਏ ਹੂੰ ਲਿਆਓ ਫਿਰ ਇੱਧਰ, ਇੱਥੇ ਐਂ ਬੰਨਣਾ।
ਬੰਦ ਹੈ, ਬੰਦ ਹੈ। ਗੋਪੀ ਫੜਾਓ,
ਲੈ ਪੁੱਤ, ਫੜੀ ਆ ਨਾ। ਅੱਛਾ, ਜਾਂਦੇ ਇੱਥੇ ਫੜਾ ਦੇ। ਬਹੁਤ ਆ ਨਾ ਛੋਟਾ।
ਆਜੋ ਪੂਰਾ ਉਧਰ ਦੇਖ ਲਓ,
ਵੱਡਾ ਹੋਣਾ।
ਹਾਂ, ਆਜੂ ਆਜੂਗਾ, ਵੱਡਾ ਹੀ ਆ।
ਵੱਡਾ ਹੀ ਆ।
ਹਾਂ ਹਾਂ, ਵੱਡਾ ਹੀ ਆ।
ਉੱਪਰ ਕਰ ਦੋ ਨਾ ਥੋੜਾ ਥੋੜਾ,
ਹੂੰ
ਹਾਂ ਜੀ।
ਉੱਪਰ ਕਰ ਦੋ ਥੋੜਾ ਥੋੜਾ।
ਨਹੀਂ, ਹੋ ਜਾਊਗਾ ਦੀਦੀ, ਹੋ ਜਾਊਗਾ।
ਹੂੰ ਹਾਂ, ਚੱਲ ਬੰਦ।
ਇੱਧਰੋਂ ਬੰਨਿਆ ਉੱਚਾ ਹੀ ਹੋ ਜਾਣਾ। ਹਾਂ,
ਉੱਪਰ ਚੜ
ਤੈਨੂੰ ਮੈਂ ਕਿਹਾ ਸੀ ਉੱਤੇ ਚੜ ਜਾ।
ਉਹਦੇ ਨਾਲ ਹੀ ਬੰਨ ਦੋ ਨਾ, ਕੰਮਣੀ ਤਾਂ ਬਹੁਤ ਵੱਡੀ ਆਪਣੀ, ਉਹਦੇ ਨਾਲ ਸਾਈਡ ਨੂੰ ਬੰਨ ਦੋ ਜੇ ਬੰਨਿਆ।
ਹਾਂ,
ਇੱਧਰਲੀ ਸਾਈਡ ਦੇਖ, ਉੱਤੇ ਚੜ ਕੇ ਤੇ ਇੱਧਰ ਨੂੰ ਬੰਨਦੇ ਆ, ਲੱਤ ਜੀ ਹੈਗੀ ਆ।
ਉਹਦੇ
ਆ ਵੇਖ ਹੈ।
ਉਧਰ ਫਿਰ ਕਿੱਥੇ ਬਣਾਈ? ਉਧਰ
ਉੱਧਰ ਉੱਧਰ ਉਹਨਾਂ ਦੀ ਤਾਰ ਨਾਲ ਨਾ ਬੰਨ੍ਹੇ।
ਨਹੀਂ, ਉਹ ਨਾ ਨਹੀਂ ਬੰਨਣਾ ਗੋਪੀ, ਉਹ ਨਾ ਕਿੱਥੇ ਬੰਨਣਾ।
ਕਰੰਟ ਕਰੰਟ ਹੋਊਗਾ।
ਚੱਲ ਚੱਲ, ਬੰਦ ਹੈ ਨਾ ਉਧਰ ਵੀ, ਉਹ ਕਿੱਲ ਨਾ ਬੰਨ੍ਹ ਬਸ। ਹੈਂ,
ਜਦੋਂ ਟਰੈਕਟਰ ਵਰਗਾ ਲਾ ਕੇ ਰੱਖ ਲਾ ਕੇ ਰੱਖ ਦੂੰਗਾ, ਰੱਖ ਲਿਓ ਘਰੇ।
ਵੇਖੀ
ਨਹੀਂ, ਉਹ ਡੰਡੇ ਨਾਲ ਚੱਕ ਦੋ ਜੇ ਨਾ।
ਹਾਂ, ਇਦਾਂ ਕਰ ਸਕਦੇ ਹਾਂ।
ਹਾਂ, ਡੰਡੇ ਨਾਲ ਚੱਕ ਲੋ ਜੇ ਟਰੈਕਟਰ ਨੂੰ ਲੰਘਾਇਆ। ਲਾਉਣਾ ਤਾਂ ਹੈ ਹੀ ਆਪਾਂ।
ਏਦਾਂ ਹੀ ਚੱਲ ਜਾਏਗਾ, ਏਦਾਂ ਹੀ।
ਵੱਡਾ ਹੋ ਗਿਆ ਕਿ ਸਹੀ ਹੈ।
ਹੂੰ
ਚੱਲ ਕੋਈ ਨਹੀਂ। ਹਾਂ।
ਇੱਥੇ ਬੰਨ੍ਹਣਾ ਹੋਊਗਾ, ਇੱਥੇ ਬੰਨ੍ਹਦਾ
ਢਿੱਲਾ ਹੋ ਜੂ ਬਾਹਲਾ।
ਢਿੱਲਾ ਨਹੀਂ ਹੁੰਦਾ,
ਹਾਂ,
ਕੱਸ।
ਇੱਥੇ ਬੰਨ੍ਹਣਾ।
ਹਾਂ, ਕੋਈ ਨਹੀਂ, ਕੱਸ ਲਓ।
ਸਹੀ ਆ,
ਸਹੀ ਸਹੀ ਹੈ ਨਾ ਤੇਰੇ?
ਦੋਰੀ ਬੰਨੀ ਆ ਨਾ ਮੋਲੀ ਕਿ ਕਾਲੀ ਆ? ਕਾਰੀ ਆ, ਟੁੱਟੂ ਤਾਂ ਨਾ?
ਕਹਿ ਰਹੀ ਆ, ਨਹੀਂ ਟੁੱਟਦੀ ਗੀ।
ਹਾਂ, ਚੱਲ
ਉਹਦੀ ਤਾਂ ਨਹੀਂ ਟੁੱਟਦੀ।
ਸਹੀ ਹੈ।
ਬੰਦ ਇੱਕ ਵਾਰੀ, ਬੰਦ ਇੱਕ ਵਾਰੀ, ਫਿਰ ਬੜਾਵਾ ਦੇ ਦਿਓ ਬਾਅਦ ਚ।
ਹਾਂ,
ਆ ਲੈ,
ਕੋਈ ਨਹੀਂ।
ਕੈਂਚੀ ਕੁੰਚੀ ਹੈ ਨਹੀਂ ਕੀ?
ਕੈਂਚੀ ਤਾਂ ਹੈਗੀ ਆ ਹੁਣ ਅੰਦਰ ਆ।
ਕੋਈ ਨਹੀਂ, ਬੁਲਾਵੇਂ ਦੇ ਦੇ।
ਹਾਂ,
ਉੱਤੇ ਪਏ ਰਹੂਗੇ, ਕੋਈ ਨਹੀਂ।
ਇਹ ਗੰਢ ਦੇਣੀ ਸੀ ਨਾ।
ਹਾਂ ਹਾਂ ਹਾਂ, ਬਾਬਾ ਪਾਤਸ਼ਾਹ।
ਠੀਕ ਹੈ, ਹੈਂ ਚਲੋ।
ਹੂੰ, ਹੋਰ ਹਾਏ,
ਇਹ ਚ ਜ਼ਿਆਦੇ ਕਰਤੇ ਤੇ ਇਹ ਚ ਜ਼ਿਆਦੇ ਕਰਤੇ ਗੁੱਡੇ ਜੇ।
ਹੈਂ, ਕੋਈ ਨਹੀਂ।
ਹੂੰ
ਇਹ ਚ ਮੈਂ ਕਿ ਬਾਹਰਲਾ ਗੇਟ ਸੋਹਣੇ ਲੱਗੂਗੇ ਹਨਾ।
ਹਾਂ, ਸੋਹਣਾ ਲੱਗਦਾ ਸਗੋਂ।
ਹਾਂ, ਮੈਂ ਕਿ ਜ਼ਿਆਦੇ ਕਰ ਲੈਂਦੇ ਹਾਂ। ਗਣੇਸ਼ ਦਾ ਪਰੇ ਨੂੰ ਮੂੰਹ ਹੋ ਗਏ ਕਿ ਇਹ ਕਾਕੇ ਜਿਹੇ ਨੂੰ।
ਚੱਲ ਕੋਈ ਨਹੀਂ,
ਕੁਛ ਦੇ ਹੋ ਗਏ, ਉਦਾਂ ਹੀ ਆ, ਹਿਲਦੀ ਆ, ਵਿਚਾਲੇ ਹੀ ਆ ਪਾਇਆ
ਹਾਂ।
ਤੇ ਉਹਨਾਂ ਦੇ ਫਿਰ ਤਾਏ ਕੇ
ਸਿਹਰੇ ਲਾਉਣੇ ਨਹੀਂ, ਸਿਹਰੇ ਬੰਨਣੇ ਹੈਂ।
ਅਰੇ ਵੱਡਾ ਹੀ ਹੈ ਨਾ ਪਰ ਗੇਟ।
ਹਾਂ,
ਹਾਂ, ਬਾਬਾ ਹੀ ਵੱਡਾ।
ਮੰਮੀ ਭਾਰਾ ਵਾ, ਮੈਂ ਕਿੱਥੇ ਰਹਿ ਜੂਗਾ।
ਕਿਹੜਾ?
ਹਾਂ ਹਾਂ, ਐਸ ਗੇਟ ਤੇ ਬਣਾਉਣਾ ਜੀ ਉਸ ਮੈਂ ਸੋਚਿਆ ਮੈਂ ਕਿਹਾ ਭਾਰਾ ਵਾ,
ਉਹ ਤੇ ਬੰਨਣਾ
ਨਹੀਂ ਨਹੀਂ, ਉਹ ਉੱਥੇ ਨਾ
ਰਹਿ ਜੂਗਾ ਮੈਂ ਤੇ।
ਤੇ ਮੇਖਾਂ ਨੇ ਬੰਨੇ ਅੱਗੇ ਆਪਾਂ।
ਨਹੀਂ, ਆਪਣਾ ਚੌੜਾਈ ਥੋੜੀ ਘੱਟ ਸੀ ਨਾ, ਛੋਟਾ ਸੀ, ਇਹ ਵੱਡਾ ਵਾ।
ਇੱਕ ਉੱਤੇ ਇੱਕ ਹੋਰ ਕੱਢ ਦੋ ਇੱਕ ਨਾਲ ਚੱਲ।
ਇੱਕ ਹੋਰ ਵਿਚਾਲੇ ਜਿਹੇ ਗੜ ਦੋ ਜੀ।
ਹਾਂ ਹੈਂ,
ਹੂੰ ਦੇਖ ਲਓ,
ਉਹਨਾਂ ਨਾਲ ਕੱਢ ਦਿਓ ਨਾ
ਮੈਨੂੰ ਲੱਗਦਾ ਉੱਚਾ ਵੀ
ਮੇਜ਼ ਲੈ
ਮੇਚ ਲੈ।
ਉੱਚਾ ਹੈ।
ਆ ਟੁੱਟ ਜੂ। ਆ ਮੇਜ਼ ਪਿਆ ਵਾ ਇੱਥੇ ਪਿਆ, ਆ ਲੈ ਲਾ ਮੇਜ਼।
ਕੋਈ ਨਹੀਂ,
ਹਾਂ, ਪੁੰਟ ਨਾ ਆ ਲੈ। ਤਿੰਨ ਗੱਡੀਆਂ ਬਣੀਆਂ ਹੈਗੀਆਂ, ਮੈਂ ਖਾ ਕੇ ਲਿਆਵਾਂ
ਹਾਂ, ਇੱਕ ਵਿਚਾਲੇ ਦੋ ਤਾਂ ਲੱਭ ਗਈਆਂ।
ਦੋ ਤਾਂ ਹੈਗੀਆਂ। ਕਿਹੜੀਆਂ ਤੁਹਾਡੇ ਕੋਲ?
ਦੇ ਲੈਂਦੇ।
ਦੇਖਿਓ, ਬੰਦ ਕਰ ਦੇਖੋ ਜੀ,
ਅੱਛਾ ਚਲੋ ਬਣ ਗਿਆ।
ਮਿਣ ਕੇ ਤਾਂ ਨਹੀਂ ਲੈ ਕੇ ਗਈ ਮੈਂ। ਹਾਂ, ਉਵੇਂ ਵੀ
ਬੰਦ ਆ
ਹੋਰ
ਸਹੀ ਹੈ ਨਾ ਫਿਰ?
ਹੂੰ, ਸਹੀ ਆਊਗਾ ਇਹਦੇ।
ਹਾਂ, ਮੈਂ ਤਾਂ ਆਖਿਆ ਪਤਾ ਨਹੀਂ ਹੁਣ ਛੋਟੇ ਆ।
ਥੋੜਾ ਢਿੱਲਾ ਰੱਖ ਦੇ ਪੁੱਤ ਇਧਰੋਂ, ਥੋੜਾ ਢਿੱਲਾ ਕਰ ਦੇ ਇੱਧਰ, ਪੂਰਾ ਆ ਜਾਊਗਾ ਫਿਰ।
ਕਿਵੇਂ? ਇਹ ਆਇਆ ਨਾ ਪੂਰਾ, ਆਇਆ ਨਾ।
ਆ ਜਾਣਾ, ਆ ਜਾਣਾ।
ਹਾਂ, ਇਹ ਸੋਹਣੀ ਹੈ।
ਲੈ
ਠੀਕ ਆ,
ਹਰਮਨ ਦੇ ਅਵਿਰੋਧ ਦੇ ਬੰਨਿਆ ਸੀ, ਉਦੋਂ ਦਾ ਬੰਨਿਆ ਹੋਇਆ ਕੋ ਉਹ ਤਾਂ ਤੰਗ ਹੀ ਨਹੀਂ ਤਾਂ ਆਪਾਂ
ਹਾਂ, ਨਹੀਂ ਨਹੀਂ, ਉੱਥੇ ਟੰਗਣਾ ਵਾ, ਢਿੱਲੇ ਹੀ ਰਹਿਣ ਦੇ ਮਾੜਾ ਜਿਹਾ।
ਨਹੀਂ ਨਹੀਂ, ਬਸ ਟੰਗਣ ਦੀ ਲੋੜ ਨਹੀਂ, ਟੰਗਣ ਦੀ ਲੋੜ ਨਹੀਂ ਦੀ, ਸੋਹਣਾ ਲੱਗਦਾ।
ਹੈਂ, ਨਹੀਂ ਟੰਗਣਾ?
ਹਾਂ,
ਚੱਲ ਰਹਿਣ ਦਿਓ।
ਜੇ ਜੀ ਕੀਤਾ ਦੇਣਗੇ।
ਸਾ ਤੁਹਾਡੇ ਮੇਖਾਂ ਕੱਢੀ ਗਈਆਂ, ਸਾਡੇ ਕੱਢੀਆਂ ਨਹੀਂ ਜਾਂਦੀਆਂ।
ਹਾਂ ਹਾਂ,
ਹੈਂ,
ਸਾਡੇ ਇੱਟਾਂ 'ਚ ਆ ਨਾ ਫਿਰ
ਫੇਰ ਕਿਵੇਂ ਬੰਨਿਆ?
ਬੰਨਿਆ ਤਾਂ ਉਦਾਂ ਹੀ ਆ ਵੀ ਇੱਟਾਂ 'ਚ ਆ।
ਥੋੜਾ ਕੱਸ ਕੇ ਬੰਨ,
ਲੈ ਢਿੱਲਾ ਹੀ ਕਰਤਾ ਤੂੰ ਤਾਂ।
ਕੱਸ ਦੇ ਪੁੱਤ, ਕੱਸ ਦੇ ਥੋੜਾ ਹੋਰ ਕੱਸ ਕੇ ਬੰਨ।
ਕੱਸ ਕੇ ਬੰਨ।
ਗੰਢ ਦੇ ਦਿਆ ਕਰਨਾ,
ਹਾਂ,
ਬਸ ਬਸ, ਬਾਹਲਾ ਨਹੀਂ
ਟੁੱਟ ਨਾ ਜਾਵੇ।
ਨਹੀਂ ਨਹੀਂ, ਟੁੱਟਣਾ ਕਿੱਧਰ ਹੈ?
ਟੁੱਟਦਾ ਤਾਂ ਨਹੀਂ ਗਾ।
ਦੋਹਰਾ ਧਾਗਾ ਕੀਤਾ?
ਨਹੀਂ ਨਹੀਂ, ਕਹਿ ਰਹੀ ਹੈ।
ਘਰ ਆਈ ਆ ਹੈ ਤਾਂ।
ਹਾਂ, ਨਹੀਂ ਦੋਹਰਾ ਕਰਨਾ ਨਹੀਂ, ਚਲੋ ਕੋਈ ਨਹੀਂ।
ਕਰਨਾ ਸੀ ਥੋੜਾ ਵੈਸੇ ਤਾਂ,
ਹਾਂ,
ਟੁੱਟੇ ਨਾ ਹੁਣ ਸੋ
ਟੁੱਟਣਾ ਕਾਕਾ ਸੀ, ਕਾਕਾ ਤਾਂ ਉੱਥੇ ਸੀ ਗੁਰਦੁਆਰੇ,
ਕਾਕਾ ਦਾ ਉੱਪਰ।
ਨਾ ਨਾ,
ਇੱਥੇ ਕਾਹਨੂੰ ਜਾਣਾ?
ਹੁਣ ਦੇ ਗੰਢ
ਚੱਲ ਵੇਖ ਪਤਾ ਨਹੀਂ।
ਸਹੀ ਆ।
ਚਲ ਕੋਈ ਨਹੀਂ, ਉਹ ਹਾਂ ਹਾਂ, ਠੀਕ ਆ, ਉਹ ਉੱਥੇ ਟੰਗ
ਆ ਇਧਰੋਂ ਵਲ ਦੇ ਦੇ, ਆ ਦੂਜੇ
ਹਾਂ, ਉਹ ਚੱਲ ਉੱਤੇ
ਦੇ।
ਪਾਸੇ ਵਲ ਦੇ ਦੇ ਪੁੱਤ,
ਹਾਂ
ਹੈ।
ਉਹ ਦੂਜੇ ਪਾਸੇ ਵਲ ਦੇ ਦੇ ਨਾ ਇਹਨੂੰ।
ਵਲਾਵਾਂ ਪਾ ਕੇ ਵਲ ਦੇ। ਹਾਂ, ਏਦਾਂ ਚੱਲ ਹੁਣ ਕਿਤੇ ਨੀ ਜਾਂਦਾ।
ਹਾਂ
ਚੱਲ
ਠੀਕ ਆ, ਉਹ ਤਾਂ ਟੰਗ ਦੇਣਾ ਨਾ ਉੱਪਰ
ਹਾਂ,
ਹਾਂ, ਟੰਗ ਦੇ।
ਥੋੜਾ ਜ਼ਿਆਦਾ।
ਟੰਗ ਦੇ, ਬਹੁਤ ਸੋਹਣਾ ਲੱਗੂਗਾ। ਮੈਂ ਵਧੀਆ ਲੱਗੂਗਾ। ਚੱਲ ਬੱਲੇ ਓਏ
ਚੱਲ, ਹਾਂ ਸੋਹਣਾ ਲੱਗਦਾ ਸਗੋਂ। ਚੱਲ ਠੀਕ ਆ, ਏਦਾਂ ਸਗੋਂ।
ਠੀਕ ਆ,
ਹੂੰ,
ਹੁਣ ਆਉਂਦੇ ਆ, ਲਾਗ ਲੂਗ ਦਿੰਦੇ ਤਾਂ ਬੰਦਾ
ਕੋਈ ਨਹੀਂ, ਕੋਈ ਨਹੀਂ।
ਆਓ ਵੀ ਉਹ ਵੀ ਦੇਣਗੇ ਹੁਣ।
ਹਾਂ
ਸਹੀ ਹੈ।
ਮੈਨੂੰ ਕੀ ਪਤਾ ਕੀ ਦੇਣਾ ਕੀ ਨਹੀਂ।
ਹਾਂ, ਇਹ ਤਾਂ ਹੈ ਹੀ ਆ। ਨਹੀਂ ਨਹੀਂ, ਮੈਂ ਕਿਹਾ ਬੰਦ ਹੋ, ਫਿਰ ਉਹਨਾਂ ਜਾਣਾ ਨਾ। ਮੈਂ ਕਿਹਾ ਚੱਲ ਬੰਦ ਹੋ ਫਿਰ, ਕੋਈ ਨਹੀਂ।
ਹਾਂ, ਆਉਣ ਵਾਲੀਆਂ ਆ, ਪੰਜ ਮਿੰਟ ਆ ਜਾਏ, ਬੈਠੀਆਂ ਹੀ ਆ।
ਲੱਡੂ ਸੀ।
ਰਸਗੁੱਲੇ ਗੁਲਾਬ ਜਾਮੁਨ, ਗੁਲਾਬ ਜਾਮੁਨ ਆ।
ਹੂੰ। ਹੂੰ ਕਹਿੰਦਾ ਰਸਗੁੱਲੇ।
ਸੋ ਸਾਰਿਆਂ ਦੇ ਬੰਨੇਗੇ ਤੇ ਹੁਣ ਆਪਾਂ ਜਿਹੜੇ ਬਣਾ ਕੇ ਲਿਆਏ ਆ ਉਹਨੂੰ ਉਹਦਾ ਦਵਾਂਗੇ। ਕੀ ਦੇਈਦਾ ਹੁੰਦਾ?
ਨੇਗ।
ਕੀ?
ਸ਼ਗਨ।
ਅੱਛਾ, ਸ਼ਗਨ।
ਹਾਂ ਗੋਪੀ।
ਆ ਲੈ ਜਾਓ ਜਾਂਦੇ ਹੋਏ ਘਰੇ, ਗਿਣ ਲਿਓ ਪੈਸੇ,
ਨਹੀਂ ਨਹੀਂ, ਕੋਈ ਨਹੀਂ।
ਕਿਤੇ ਕਹੋ ਵੀ ਘੱਟ ਦਿੱਤੇ ਆ।
ਨਹੀਂ ਨਹੀਂ, ਘੱਟ ਕਿਉਂ ਦਿੱਤੇ ਆ, ਵਾਧੂ ਦਿੱਤੇ ਆ।
ਪੈਸੇ ਚੱਕ ਲਾ ਤੂੰ।
ਨਹੀਂ ਮੈਂ।
ਮਿਠਾਈ ਫਿਰ ਮੈਂ ਅੰਦਰ ਰੱਖ ਦਿੰਦੀ ਹਾਂ ਕੋਈ।
ਸੋ ਅੱਜ ਆ ਜੀ ਗੁਰਪੁਰਬ ਤੇ ਅਸੀਂ ਜਗਾਈ ਜਾਂਦੇ ਦੀਵੇ, ਦੀਵੇ ਜਗਾ ਕੇ ਰੱਖਦੇ ਆ। ਮੈਂ ਥੋੜਾ ਲੇਟ ਹੋ ਗਿਆ, ਮੰਡੀ ਟਰੈਕਟਰ ਦਾ ਕੰਮ ਕਰਾਉਣ ਗਿਆ ਸੀ ਤੇ ਮੰਮੀ ਵਿਚਾਰੀ ਇਕੱਲੀ ਲੱਗੀ ਹੋਈ ਆ। कैसा फील हो रहा है? टांगे दुख रही हैं?
ਇਹ ਤਾਂ ਇਹ ਲੱਗੀ ਮਿਹਨਤ।
हम्म
ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਤੂੰ ਕੀ ਗੱਲ ਕਰਦਾ।
मैं कहा टांगे दुख रही हैं या नहीं?
ਦੁੱਖ ਕੀ, ਮੇਰੇ ਕੋਲ ਨਾ ਤਾਂ ਬੈਠਿਆ ਜਾਂਦਾ ਨਾ ਤੁਰਿਆ ਜਾਂਦਾ।
अच्छा ਚਲ ਕੋਈ ਨਾ,
ਅੱਜ ਮੇਰੇ ਤੇਲ ਲਾ ਕੇ ਮਲੀ ਦਾ ਵੇ ਲੱਤਾਂ।
ਮਲ ਦਾਂਗੇ।
ਆਹੋ,
ਇਹ ਕਿਹੜੀ ਗੱਲ ਕਰਤੀ, ਮਲ ਦਾਂਗੇ।
ਚੇਤਾ ਭੁੱਲ ਜਾਣਾ ਮੈਂ। ਰੱਖੋ ਰੱਖੋ।
ਨਹੀਂ ਨਹੀਂ, ਮਲ ਦੂੰ ਮਲ ਦੂੰ। ਮੈਂ ਕਦ ਮਨਾ ਕੀਤਾ
ਮਨਾ ਤਾਂ ਨਹੀਂ ਕੀਤਾ, ਕਿਹਾ ਹੀ ਨਹੀਂ।
ਫੇਰ?
ਮੈਂ ਕਿਹਾ ਚੱਲ ਹਟ ਜਾਣਗੀਆਂ।
ਲੈ, ਆਪਣੇ ਥਾਲੀ 'ਚ ਰੱਖ ਲਾ, ਕਿਸ 'ਚ ਰੱਖਣਾ ਹੈ?
ਇੱਥੇ ਰੱਖ ਇਹ ਚੱਕ ਕੇ ਰੱਖ, ਮੇਰੇ ਹੱਥ ਹੀ ਲਿਬੜੇ ਵੇ, ਕਿਵੇਂ ਫੜਾਂ?
ਇੱਧਰ ਆ ਲੈ, ਤੂੰ ਫੜ ਆ। ਚਲ ਮੈਂ ਉੱਧਰ ਰੱਖ ਦਿੰਦਾ। ਕਿੱਧਰ ਕਿੱਧਰ ਰੱਖਣਾ? ਇੱਥੇ, ਇੱਧਰ।
ਇੱਕ ਸਮੇਂ ਤੇ ਰੱਖ ਦੇ।
ਉਹ ਬੱਤੀ ਥੋੜੀ ਕੱਢੀ ਆ, ਬੱਤੀ ਥੋੜੀ ਆ ਮਤਲਬ।
ਉਹ ਕਿਵੇਂ ਘੱਟ ਹੋ ਗਿਆ?
ਸੋ ਪੰਜ ਦੀਵੇ ਜਗਾਉਂਦੇ ਆ ਥੱਲੇ।
ਪੰਜ ਨਹੀਂ ਲਾ ਦਿੰਦੇ, ਪੰਜ ਨਹੀਂ ਲਾ ਦਿੰਦੇ।
ਹੂੰ ਇੱਕ ਅੰਮੀ ਉਧਰ ਟਰੈਕਟਰ, ਇੱਕ ਇੱਥੇ ਰੱਖ ਦਿੰਦੇ।
ਕੋਈ ਨਾ ਦੇ ਕੋਈ ਤਰ੍ਹਾਂ।
ਚਲੋ ਆ ਰੱਖਤਾ ਜੀ, ਇੱਕ ਹੋਰ ਰੱਖਤਾ, ਇੱਕ ਹੋਰ ਰੱਖਤਾ, ਇੱਕ ਹੈ ਇੱਥੇ ਰਹਿੰਦੇ। ਚਲੋ ਠੀਕ ਆ। ਸੋ ਜਿਹਨਾਂ ਇਹਨਾਂ ਨੂੰ ਨਹੀਂ ਪਤਾ ਕਿ ਅਸੀਂ ਮਤਲਬ ਇਹਨਾਂ ਨੂੰ ਕੀ ਕਹਿੰਦੇ ਆ, ਜਦੋਂ ਮੁੰਡਾ ਹੁੰਦਾ ਵਾ ਉਦੋਂ ਸਿਹਰੇ ਬੰਨੀ ਦੇ ਹੁੰਦੇ ਆ, ਠੀਕ ਆ। ਤੇ ਕਮੈਂਟਾਂ 'ਚ ਮੈਂ ਕਈ ਪੁੱਛਣਗੇ, ਤਾਂ ਕਰਕੇ ਮੈਂ ਕਿਹਾ ਦੱਸਦੀ ਆ। ਕਈਆਂ ਦੇ ਰਿਵਾਜ ਹੁੰਦਾ ਹੈ, ਕਈਆਂ ਦਾ ਨਹੀਂ ਹੁੰਦਾ ਵਾ।
ਅਬਲ ਤਾਂ ਸਾਰਿਆਂ ਦੇ ਹੀ ਹੁੰਦਾ ਹੋਣਾ, ਮੈਨੂੰ ਤਾਂ ਲੱਗਦਾ ਬੰਦ ਹੀ।
ਮੈਨੂੰ ਲੱਗਦਾ ਸਾਰਿਆਂ ਦਾ ਹੀ ਹੁੰਦਾ ਵੈਸੇ ਤਾਂ।
ਹੂੰ।
ਤੇ ਹੁਣ ਆਪਾਂ ਕਰਦੇ ਵਲੋਗ ਨੂੰ ਐਂਡ। ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਾ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, bye bye.
Bye bye.